ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸਵੇਰ ਦਾ ਬ੍ਰੇਕਫਾਸਟ। ਬ੍ਰੇਕਫਾਸਟ ਲਈ ਆਪਾਂ ਜਿਹੜਾ ਸਮਾਨ ਸੀ ਉਹ ਰੈਡੀ ਕਰ ਲਿਆ ਜੀ। ਆਪਾਂ ਉਹਦੇ ਲਈ ਲਈਆਂ ਨੇ ਦੋ ਗਾਜਰਾਂ, ਇੱਕ ਆਲੂ, ਹਰੀਆਂ ਮਿਰਚਾਂ, ਦੋ ਪਿਆਜ਼, ਬੰਦ ਗੋਭੀ ਤੇ ਇੱਕ ਲਈ ਆਪਾਂ ਸੂਜੀ ਦੀ ਕਟੋਰੀ, ਇੱਕ ਬੇਸਨ ਦੀ, ਇੱਕੋ ਹੀ ਆਟੇ ਦੀ, ਬਰਾਬਰ ਬਰਾਬਰ ਮਾਤਰਾ ਦੇ ਵਿੱਚ ਸਾਰਾ ਕੁਝ ਆਪਾਂ ਲੈ ਲਿਆ। ਤੇ ਉਹਦੇ ਵਿੱਚ ਆਪਾਂ ਥੋੜਾ ਜਿਹਾ ਲਿਆ ਜੀਰਾ ਜੀ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੱਦੂਕਸ ਕਰ ਲਾਂਗੇ ਹੁਣ। ਹਾਂਜੀ, ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਇਹਨਾਂ ਨੂੰ ਪੂਰਾ ਕੱਦੂਕਸ ਕਰ ਲਿਆ। ਵਿੱਚੇ ਗਾਜਰ, ਵਿੱਚੇ ਗੋਭੀ, ਵਿੱਚੇ ਧਨੀਆ ਪਾ ਲਿਆ, ਵਿੱਚੇ ਪਿਆਜ਼ ਕੱਦੂਕਸ ਕਰ ਲਿਆ ਆਪਾਂ। ਹੁਣ ਆਪਾਂ ਇੱਕ ਕਟੋਰੀ ਪਾ ਲੈਂਦੇ ਹਾਂ ਇਹਦੇ ਵਿੱਚ ਆਟੇ ਦੀ, ਇੱਕ ਹੀ ਬੇਸਨ ਦੀ, ਇੱਕ ਪਾ ਲਈ ਆਪਾਂ ਸੂਜੀ ਦੀ, ਤੇ ਬਾਕੀ ਜਿਹੜੀ ਆਪਾਂ ਜੀਰਾ, ਹਰੀਆਂ ਮਿਰਚਾਂ ਤੇ ਲਸਣ ਅਦਰਕ ਦਾ ਪੇਸਟ ਬਣਾ ਲਿਆ, ਇਹ ਪਾ ਲੈਂਦੇ ਹਾਂ। ਮਸਾਲੇ ਤੁਸੀਂ ਕੋਈ ਵੀ ਪਾ ਸਕਦੇ ਹੋ। ਹੁਣ ਇਹਨੂੰ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਨਾਲ ਗੁੰਨ ਲੈਂਦੇ ਹਾਂ। ਲਓ ਜੀ, ਆਟੇ ਨੂੰ ਆਪਾਂ ਦਸ ਮਿੰਟ ਲਈ ਰੈਸਟ ਤੇ ਰੱਖਤਾ ਸੀ। ਹੁਣ ਆਪਾਂ ਵਧੀਆ ਵਧੀਆ ਦੇ ਫੁਲਕੇ ਬਣਾਉਂਦੇ ਆ। ਪੇੜਾ ਲੈ ਲੈਣਾ ਆਪਾਂ ਛੋਟਾ ਜਿਹਾ। ਲਓ ਜੀ, ਸਵੇਰ ਦਾ ਬ੍ਰੇਕਫਾਸਟ ਤਿਆਰ ਹੈ, ਜਿਹੜਾ ਕਿ ਬਹੁਤ ਹੈਲਦੀ ਤੇ ਟੇਸਟੀ ਹੈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।